ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Raju kanakwalia YouTube channel ਤੇ, Raju kanakwalia Facebook page ਤੇ। ਸੋ ਅੱਜ ਜਾ ਰਹੇ ਹਾਂ ਜੀ ਅਸੀਂ ਤੀਆਂ ਦੇ ਤਿਉਹਾਰ ਜੋ ਚੱਲ ਰਹੇ ਨੇ, ਸਾਉਣ ਦੇ ਮਹੀਨੇ ਵਿੱਚ ਤੀਆਂ ਮਨਾਉਂਦੇ ਨੇ। ਸੋ ਅੱਜ ਨਾਭਾ ਰਿਆਸਤ ਦਾ ਪਿੰਡ ਹੈ ਜੀ, ਬਿਲਕੁਲ ਨਾਭਾ ਸ਼ਹਿਰ ਦੇ ਨਜ਼ਦੀਕ ਪੈ ਜਾਂਦਾ ਹੈ ਛੱਜੂ ਭੱਟ, ਉੱਥੇ ਜਾ ਰਹੇ ਹਾਂ ਜੀ ਅੱਜ ਅਸੀਂ। ਅਤੇ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੇ ਜੋ ਤੀਆਂ ਨੇ ਰੀਤੀ ਰਿਵਾਜ਼ ਨੇ ਜੋ, ਅਤੇ ਪਿੰਡ ਦੀ ਸਮੂਹ ਗ੍ਰਾਮ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਇੱਦਾਂ ਦੇ ਈਵੈਂਟ ਕਰਵਾਏ ਜਾ ਰਹੇ ਨੇ ਜੀ। ਸੋ ਚੱਲਦੇ ਹਾਂ ਤੁਹਾਨੂੰ ਲੈ ਕੇ, ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ, Raju kanakwalia YouTube channel ਦੇ ਨਾਲ। ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਅਤੇ ਵੀਡੀਓ ਦੇ ਵਿੱਚ ਦੱਸਣਾ ਸਾਨੂੰ ਜੇ ਕੋਈ ਸਾਡੀ ਕਮੀ ਹੈ ਤਾਂ ਉਹਨੂੰ ਅੱਗੇ ਤੋਂ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਸੋ ਅਸੀਂ ਪਹੁੰਚ ਗਏ ਜੀ ਇਹ ਸੁਨਾਮ ਦੇ ਕੋਲ, ਪਿੰਡੋਂ ਚੱਲੇ ਹੋਏ ਸੀ ਅਸੀਂ। ਅਤੇ ਜੁੜੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ। ਅੱਜ ਤੁਹਾਨੂੰ ਤੀਆਂ ਦਾ ਤਿਉਹਾਰ ਹੈ ਜੋ ਮਨਾਇਆ ਜਾ ਰਿਹਾ ਜੀ ਪਿੰਡ ਛੱਜੂ ਭੱਟ, ਨਾਭਾ ਸ਼ਹਿਰ ਦੇ ਬਿਲਕੁਲ ਨਜ਼ਦੀਕ ਹੈ, ਨਾਭਾ ਰਿਆਸਤ ਦਾ ਪਿੰਡ ਪੈ ਜਾਂਦਾ ਜੀ ਇਹ। ਅਤੇ ਪਹੁੰਚ ਗਏ ਜੀ ਅਸੀਂ। ਇਹ ਹੈ ਨਗਰ ਖੇੜਾ ਅਤੇ ਇਹ ਦਰਵਾਜ਼ਾ ਜੀ ਪਿੰਡ ਦਾ। ਪਿੰਡ ਦੇ ਵਿੱਚ ਇੱਦਾਂ ਦੇ ਦਰਵਾਜ਼ੇ ਬਹੁਤ ਘੱਟ ਨੇ ਅਤੇ ਇਹ ਪਿੱਪਲ ਨੇ ਜਿੱਥੇ ਸੱਥ ਕਹਿ ਦਿੰਦੇ ਆਪਾਂ, ਅਤੇ ਦਰਵਾਜ਼ੇ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਜੀ ਪਿੰਡਾਂ ਦੇ ਵਿੱਚ ਪੁਰਾਣੇ ਜੋ। ਸੋ ਇਹ ਆ ਗਿਆ ਜੀ ਸ਼ਿਵ ਦਵਾਲਾ, ਇਹ ਆ ਗਿਆ ਪੰਚਾਇਤੀ ਘਰ ਜੋ ਤੁਸੀਂ ਦੇਖ ਰਹੇ ਹੋ। ਇਹਦੇ ਵਿੱਚ ਅੱਜ ਤੀਆਂ ਦਾ ਜੋ ਪ੍ਰੋਗਰਾਮ ਹੈ ਉਹ ਮਨਾਇਆ ਜਾ ਰਿਹਾ ਜੀ। ਸੋ ਪਿੰਡ ਦੀ ਨਗਰ ਪੰਚਾਇਤ ਵੱਲੋਂ ਚਾਹ ਅਤੇ ਪਕੌੜੇ ਦਾ ਪ੍ਰਬੰਧ ਕੀਤਾ ਗਿਆ। ਸਰਪੰਚ ਅਮਨਦੀਪ ਸ਼ਰਮਾ ਜੀ ਦਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਨੂੰ ਉਪਰਾਲੇ ਕਰਵਾਏ। ਪਿੰਡ ਦੇ ਨਗਰ ਦੇ ਸਹਿਯੋਗ ਨਾਲ ਹੀ ਇੱਦਾਂ ਦੇ ਹੁੰਦੇ ਨੇ। ਇਹ ਦੇਖੋ ਜੀ, ਸਟਾਲਾਂ ਵਗੈਰਾ ਅੰਦਰ ਲਗਾ ਦਿੱਤੀਆਂ ਗਈਆਂ ਨੇ, ਪਕੌੜਾ, ਬ੍ਰੈਡ, ਅਤੇ ਬੱਚੇ ਵੀ ਆਨੰਦ ਮਾਣ ਰਹੇ ਨੇ ਜੀ। ਤੀਆਂ ਦੇ ਤਿਉਹਾਰ ਹੈ ਜੋ ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ। ਚਲੋ ਆਓ ਲੈ ਕੇ ਚੱਲਦੇ ਹਾਂ ਤੁਹਾਨੂੰ।
ਆਪਣੀ ਛੱਜੂ ਭੱਟ ਵਿੱਚ ਡਿਊਟੀ ਹੋਣ ਕਰਕੇ ਮੈਂ ਇੱਥੇ ਪਹੁੰਚੀ। ਮੈਂ ਤੁਹਾਡੇ ਉਹ ਭਾਈ ਬੰਦ ਹੋ ਗਿਆ। ਹਾਂ, ਮੈਂ ਤੁਹਾਡੇ ਇੱਥੇ ਆਉਣ ਤੇ ਸਾਰੇ ਪਿੰਡ ਦੀਆਂ ਧੀਆਂ ਭੈਣਾਂ ਨੂੰਹਾਂ ਦਾ ਸਤਿਕਾਰ ਕਰਦੀ ਹਾਂ। ਵੈਸੇ ਤਾਂ ਮੈਂ ਵੀ ਤੁਹਾਡੇ ਪਿੰਡ ਦੀ ਨੂੰਹ ਹੀ ਹਾਂ, ਪਰ ਮੈਨੂੰ ਸਤਿਕਾਰ ਮੈਨੂੰ ਭਗਵਾਨ ਨੇ ਇੰਨਾ ਮੌਕਾ ਮਿਲਿਆ ਕਿ ਮੈਂ ਅੱਜ ਤੁਹਾਡੇ ਵਿੱਚ ਬੋਲਣ ਜੋਗਰੀ ਹੋ ਗਈ ਹਾਂ, ਸਟੇਜ ਤੇ ਖੜਨ ਜੋਗਰੀ ਹੋ ਗਈ ਹਾਂ। ਤੇ ਆਪਾਂ ਮੈਂ ਤੁਹਾਨੂੰ ਬਾਹਲਾ ਟਾਈਮ ਨਹੀਂ ਵੇਸਟ ਕਰਦੀ, ਇਹ ਦੱਸਣਾ ਚਾਹੁੰਦੀ ਹਾਂ ਕਿ ਤੀਆਂ ਦੇ ਤੀਆਂ ਦੇ ਤਿਉਹਾਰ ਵਿੱਚ ਆਪਾਂ ਆਪਣੇ ਜੋ ਵੀ ਮੋਢੀ ਹੁੰਦਾ ਹੈ, ਮੋਢੀ ਕੌਣ ਹੁੰਦਾ ਹੈ? ਪਿੰਡ ਦਾ ਸਰਪੰਚ, ਜਿਹਨੇ ਆਪਾਂ ਨੂੰ ਇੱਥੇ ਸਾਰੀਆਂ ਪਿੰਡ ਦੀਆਂ ਧੀਆਂ ਭੈਣਾਂ ਨੂੰ ਇਕੱਠਾ ਕੀਤਾ ਹੈ।
ਇਸ ਦੇ ਵਿੱਚ ਆਪਾਂ ਆਪਣੇ ਸਰਪੰਚ ਸਾਹਿਬ ਦਾ welcome ਕਰਾਂਗੇ, ਉਹਨਾਂ ਦਾ ਸਵਾਗਤ ਕਰਾਂਗੇ। ਤੁਸੀਂ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਾ। ਆਪਾਂ ਸਰਪੰਚ ਸਾਹਿਬ ਨੂੰ ਗੇਟ ਤੋਂ ਲੈ ਕੇ ਅੰਦਰ ਤੱਕ ਆਵਾਂਗੇ, ਠੀਕ ਹੈ? ਤੁਸੀਂ ਮੇਰੇ ਨਾਲ ਚੱਲਣਾ। ਉਹ ਤੋਂ ਬਾਅਦ ਆਪਾਂ ਆਪਣਾ ਰੰਗਾ ਰੰਗ ਪ੍ਰੋਗਰਾਮ ਸ਼ੁਰੂ ਕਰਾਂਗੇ। ਜ਼ੋਰ ਨਾਲ ਤਾੜੀ ਲਗਾਓ। ਹੁਣ ਆਪਾਂ ਗੇਟ ਤੇ ਜਾਂਦੇ ਹਾਂ, ਜਿੱਥੇ ਵੀ ਸਰਪੰਚ ਸਾਹਿਬ ਖੜੇ ਨੇ ਉਹ ਥੋੜਾ ਜਿਹਾ ਗੇਟ ਤੱਕ ਆ ਜਾਣ ਤਾਂ ਜੋ ਕਿ ਆਪਾਂ ਤੁਹਾਡਾ welcome ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਿੰਡ ਦੇ ਲੇਡੀਜ਼ ਵੱਲੋਂ ਜੋ ਸਰਪੰਚ ਅਮਨਦੀਪ ਕੁਮਾਰ ਜੀ ਨੇ, ਉਹਨਾਂ ਤੋਂ ਰੀਬਨ ਕਟਾ ਕੇ ਤੀਆਂ ਦੀ ਜੋ ਸ਼ੁਰੂਆਤ ਹੈ ਉਹ ਕੀਤੀ ਗਈ ਹੈ ਜੀ। ਇਹ ਸਰਪੰਚ ਅਮਨਦੀਪ ਜੀ ਨੇ ਜੋ ਕਿ ਰੀਬਨ ਦੀ ਰਸਮ ਅਦਾ ਕਰਨਗੇ। ਨਾਲ ਇਹਨਾਂ ਦੇ ਇਹਨਾਂ ਦੀ ਧਰਮ ਪਤਨੀ ਮਨਜੀਤ ਕੌਰ ਜੀ ਵੀ ਨਾਲ ਹੋਣਗੇ ਜੀ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਜੋ ਰੀਬਨ ਦੀ ਰਸਮ ਹੈ ਉਹ ਕੀਤੀ ਜਾ ਰਹੀ ਹੈ ਜੀ।
ਸਿੱਧਾ ਕਰ ਲਓ ਇਹਨੂੰ, ਸਿੱਧਾ ਕਰੋ, ਸਿੱਧਾ ਕਰ ਲਓ, ਇਹਨੂੰ ਸਿੱਧਾ ਕਰੋ।
ਹਟ ਜਾਓ, ਹਟ ਜਾਓ ਜੀ।
ਆ ਬੱਚੇ ਅੰਦਰ ਹੋ ਜਾਓ, ਸਾਰੇ ਬੱਚੇ ਅੰਦਰ ਹੋ ਜਾਓ, ਬੱਚੇ ਸਾਰੇ ਅੰਦਰ ਹੋ ਜਾਓ। ਚਲੋ ਜੀ, ਆਓ ਜੀ ਸਰਪੰਚ ਸਾਹਿਬ।
ਆ ਲਓ ਜੀ, ਆ ਰੱਖੋ ਜੀ, ਲਵੇ ਰੱਖੋ ਇਹਨੂੰ, ਉਰੇ ਆ ਜਾਓ, ਅੱਗੇ ਕਰ ਲਓ,
ਸਰਪੰਚ ਨਹੀਂ ਨਾਲ ਇਹਨਾਂ ਕਰੋ ਫੁਲਕਾਰੀ ਆ ਪਾ ਲੈ ਉੱਤੇ।
ਇੱਥੇ ਕਰ ਲਓ ਵਿਚਾਲੇ ਜੀ,
ਇੰਦਰ ਦੇਵਤਾ ਖੁਸ਼ ਹੋ ਰਿਹਾ ਸਾਡੇ ਪਿੰਡ ਦੇ ਸਰਪੰਚ ਦੇ। ਤਾੜੀਆਂ ਮਾਰੋ ਵੀ ਸਾਰੇ ਜਾਣੇ। ਲੈ ਵੀ ਮਿਲਾ ਕੈਂਚੀ
ਉਹਦੇ ਵਿੱਚ ਹੀ ਹੈ ਜੀ।
ਮੂੰਹ ਮਿੱਠਾ ਕਰਾਉਣੇ ਆ ਪਹਿਲਾਂ। ਲੈ ਵੀ ਕੱਟੋ, ਤਾੜੀਆਂ ਲਾਓ।
ਏ
ਲੈ ਵੀ ਸਰਪੰਚ ਸਾਹਿਬ, ਮੇਰੇ ਸੀਡੀਓ ਦਫ਼ਤਰ ਵੱਲੋਂ
ਓਕੇ ਜੀ,
ਤਾੜੀ ਦੱਬ ਕੇ ਤਾੜੀ ਆ ਜਾ। ਉੱਧਰ ਵੀ ਹੋ ਜਾ। ਲੈ ਵੀ, ਲੈ ਵੀ ਇੱਧਰ ਬਿਮਲਾ, ਤੂੰ ਵਿੱਚ ਨੂੰ ਹੋ ਜਾ।
ਓਕੇ ਜੀ।
ਆਓ ਬਈ
ਸ਼ਗਨ ਤਾਂ ਦੇ ਦੇ ਮਾੜਾ ਮੋਟਾ, ਮੈਨੂੰ ਤਾਂ ਦੇ ਦੇ ਕੁਛ ਬਾਹਰ ਦੇ ਉੱਤੋਂ ਦੀ।
ਸ਼ਗਨ, ਆ ਜਾਓ ਅੰਦਰ, ਆ ਜਾਓ ਅੰਦਰ, ਆ ਜਾਓ ਇੱਕ ਵਾਰ ਅੰਦਰ ਆ ਜਾਓ, ਅੰਦਰ ਵੜੋ। ਗਿੱਧਾ ਪਾ ਲਓ, ਗਿੱਧਾ ਡੀਜੇ ਨਾ ਲਾਇਓ, ਉਹਨੂੰ ਕਹਿ ਦੋ। ਧੰਨਵਾਦ। ਅੰਦਰ ਲੈ ਕੇ ਆਓ ਸਾਰੇ ਸਰਪੰਚ ਸਾਹਿਬ ਨੂੰ। ਹਾਂਜੀ, ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਸਰਪੰਚ ਸਾਹਿਬ ਦਾ।
ਆਪਣੇ ਸਰਪੰਚ ਸਾਹਿਬ ਦਾ ਤਾੜੀਆਂ ਨਾਲ ਧੰਨਵਾਦ ਕਰੋ ਵੀ ਜਿਨ੍ਹਾਂ ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ। ਦੇਖੋ, ਜਿਨ੍ਹਾਂ ਨੇ ਆਪਾਂ ਨੂੰ ਇੰਨਾ ਸੁਨਹਿਰੀ ਮੌਕਾ ਦਿੱਤਾ, ਕਦੇ ਵੀ ਇਹ ਵਿਰਸੇ ਨੂੰ ਲੋਕ ਭੁੱਲਦੇ ਜਾ ਰਹੇ ਸੀ, ਪਰ ਹੁਣ ਆਪਣੇ ਸਰਪੰਚ ਸਾਹਿਬ ਨੇ ਇਹ ਨਵਾਂ ਯੁੱਗ ਕਾਇਮ ਕਰਤਾ ਵੀ ਤੀਆਂ ਦਾ ਤਿਉਹਾਰ ਦੁਬਾਰਾ ਤੋਂ ਸ਼ੁਰੂ ਕਰਤਾ। ਮਾਰੋ ਤਾੜੀਆਂ। ਮੈਂ ਤੁਹਾਡੇ ਇੱਥੇ ਸਾਰੀਆਂ ਪਿੰਡ ਦੀਆਂ ਜਿਹੜੀਆਂ ਕੁੜੀਆਂ ਆਈਆਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਕਿ ਆਪਣੇ ਸਹੁਰੇ ਪਰਿਵਾਰ ਚੋਂ ਨਿਕਲ ਕੇ ਇੰਨਾ ਰੁਝੇਵਾਂ ਸੇਵਾ ਕੱਢ ਕੇ ਆਪਣੇ ਪਿੰਡ ਵਿੱਚ ਪਹੁੰਚੀਆਂ ਨੇ। ਮੈਂ ਕਹਿੰਦੀ ਹਾਂ ਅੱਗੇ ਵੀ ਇਹ ਤੁਹਾਨੂੰ ਮੌਕਾ ਮਿਲਦਾ ਰਹੇ। ਧੰਨਵਾਦ ਮੇਰੇ ਵੱਲੋਂ।
ਜੈ ਸ਼੍ਰੀ ਰਾਮ। ਸਾਰਿਆਂ ਤੋਂ ਪਹਿਲਾਂ ਜੋ ਵੀ ਭੈਣਾਂ, ਮਾਤਾਵਾਂ ਔਰ ਨੌਜਵਾਨ ਗੁੱਡੀਆਂ, ਬੱਚੇ ਜੋ ਵੀ ਉਰੇ ਆਏ ਨੇ, ਸਾਰਿਆਂ ਦਾ ਮੇਰੇ ਵੱਲੋਂ ਤੇ ਮੇਰੀ ਸਮੂਹ ਗ੍ਰਾਮ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ। ਅੱਜ ਦਾ ਇਹ ਬਹੁਤ ਵਧੀਆ ਮੌਕਾ ਵੀ ਜਿਹੜੇ ਆਪਣੇ ਪ੍ਰਾਚੀਨ ਸੱਭਿਆਚਾਰਕ ਦੀ ਉਹਨੂੰ ਦੁਬਾਰਾ ਸੁਰਜੀਤ ਕਰਨ ਦਾ ਸਾਨੂੰ ਮੌਕਾ ਮਿਲਿਆ ਤੁਹਾਡੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ। ਇਸ ਲਈ ਅਸੀਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੋਲੀਆਂ ਪਾ ਕੇ ਗਿੱਧਾ ਪਾ ਲਓ ਵੀ ਥੋੜਾ ਜਿਹਾ। ਕਦੇ ਆਇਆ ਕਰੋ, ਕਦੇ ਜਾਇਆ ਕਰੋ, ਕਦੇ ਤੋੜ ਤੋੜ ਸੀਟੀਆਂ ਵਜਾਇਆ।
ਥੱਲੇ ਦੋ ਮਿੰਟ ਥੱਲੇ ਹੋ ਜਾ, ਥੱਲੇ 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 ਬਣੂਗੀ ਵੀਡੀਓ ਤੁਹਾਡੀ। ਥੱਲੇ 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 ਆ ਜਾ, ਥੱਲੇ ਨੂੰ ਘੇਰਾ ਜਿਹਾ ਬਣਾ ਲਓ, ਘੇਰਾ ਜਿਹਾ ਬਣਾ ਲਓ।
ਸੋਹਣ ਮਹੀਨਾ ਜੀ ਤੀਆਂ ਵੇ, ਸੋਹਣ ਮਹੀਨਾ।
ਖੁੱਲੇ ਖੁੱਲੇ ਹੋ ਜੀ ਨਾ, ਖੁੱਲੇ ਖੁੱਲੇ ਹੋ ਜੀ ਮਾੜੇ ਜਿਹੇ।
ਸਹੇਲੀਆਂ ਆਈਆਂ ਨੀ, ਸੰਤੋ ਸੰਤੋ ਹੋਈਆਂ ਇਕੱਠੀਆਂ, ਸੰਤੋ ਸੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਕੰਧਾਂ ਤੇ ਪਰਛਾਈਆਂ ਗਿੱਧਾ ਪਾ ਰਹੀਆਂ, ਕੰਧਾਂ ਤੇ ਪਰਛਾਈਆਂ ਗਿੱਧਾ ਪਾ ਰਹੀਆਂ, ਕੰਧਾਂ ਤੇ ਪਰਛਾਈਆਂ ਗਿੱਧਾ ਪਾ ਰਹੀਆਂ।
ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜ ਦਾ ਜੱਟ ਬਹਿ ਜਾਊਗਾ, ਬੂਝੜ ਦਾ ਜੱਟ।
ਉਰੇ ਹੈ ਨਹੀਂ।
ਸੋਹਣ ਮਿਲਣੀ ਬਹੁਤ
ਬਣੀ ਬਣੀ।
ਮਾਂ ਨੂੰ ਦਾ ਪੁੱਤ ਜੀ ਜੀ ਨਾਲੇ।
ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ, ਬਾਗਾਂ ਵਿੱਚ ਕੋਇਲਾਂ ਬੋਲ, ਮੈਂ ਨੀ ਸਹੁਰੇ ਜਾਣਾ।
ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ, ਤੇਰੀ ਮੇਰੀ ਜੋੜੀ ਜਿਵੇਂ ਦੁੱਧ ਤੇ ਮਲਾਈ ਆ।
ਛੋਟਾ ਸੀ ਮੈਂ ਦੱਸ ਤੇਰੀ ਮਾਈ ਆ,
ਮਾਪਿਆਂ ਨੇ ਪਾਏ, ਸਾਰੇ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਸੋ ਪਿੰਡ ਦੇ ਨੌਜਵਾਨਾਂ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਸੀਗਾ ਜੀ, ਪਿੰਡ ਦੀਆਂ ਜੋ ਤੀਆਂ ਨੇ, ਰਵਾਇਤੀ ਤੀਆਂ ਮਨਾ ਰਹੇ ਨੇ। ਸੋ ਪਿੰਡ ਦੇ ਨੌਜਵਾਨਾਂ ਵੱਲੋਂ ਪੰਚਾਇਤ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਹਾਂਜੀ ਗਗਨ ਜੀ, ਸਾਡੇ ਨਾਲ ਗਗਨ ਜੀ ਨੇ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਪੰਚਾਇਤ ਦਾ, ਜਿਨ੍ਹਾਂ ਨੇ ਇਹੋ ਜਿਹਾ ਉਪਰਾਲਾ ਕਰਿਆ ਔਰ ਪਹਿਲਾਂ ਵੀ ਕਰਦੇ ਰਹਿੰਦੇ ਨੇ, ਹੁਣ ਅੱਗੇ ਵੀ ਅਸੀਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਜੀ ਇਹ ਚੀਜ਼ਾਂ ਦੇ ਵਿੱਚ।
ਓਕੇ, ਬੋਲ ਦਿਓ ਜੀ।
ਹਾਂ, ਅੱਜ ਪੰਚਾਇਤ ਵੱਲੋਂ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਜਦੋਂ ਤੋਂ ਇਹ ਪੰਚਾਇਤ ਬਣੀ ਹੈ, ਪਾਰਟੀਬਾਜ਼ੀ ਤੋਂ ਉੱਠ ਕੇ ਕੰਮ ਕਰਾ ਕਰਾ ਰਹੀ ਹੈ ਅਤੇ ਇਕਜੁੱਟ ਹੋ ਕੇ ਪੰਚਾਇਤ ਅਤੇ ਪਿੰਡ ਨੇ ਕਾਵੜ ਵਾਸੀਆਂ ਦਾ ਸਵਾਗਤ ਕੀਤਾ, ਲਾਈਟਾਂ ਦਾ ਪ੍ਰਬੰਧ ਕੀਤਾ ਅਤੇ ਰੰਗ ਦਾ ਧੂਮ-ਧਾਮ ਨਾਲ ਕਾਵੜ ਦਾ ਤਿਉਹਾਰ ਮਨਾਇਆ ਗਿਆ ਸਾਡਾ ਸ਼ਿਵਰਾਤਰੀ। ਅਤੇ ਉਸ ਤੋਂ ਬਾਅਦ ਹੁਣ ਤੀਆਂ ਦਾ ਪ੍ਰੋਗਰਾਮ ਆਇਆ ਜੀ। ਇਹ ਪੰਚਾਇਤ ਬਹੁਤ ਵਧੀਆ ਕੰਮ ਕਰ ਰਹੀ ਹੈ, ਸਾਰਾ ਪਿੰਡ ਨਾਲ ਹੈ ਜੀ। ਸਰਪੰਚ ਅਮਨਦੀਪ ਕੁਮਾਰ ਦਾਰਾ ਜੀ ਅਤੇ ਪੰਚਾਇਤ ਅਤੇ ਬਾਕੀ ਮੈਂਬਰ ਅਤੇ ਕਲੱਬ ਪ੍ਰਧਾਨ ਪਵਨ ਕੁਮਾਰ ਬਹੁਤ ਵਧੀਆ ਨੇਕ ਕੰਮ ਕਰ ਰਹੇ ਨੇ ਜੀ।